ਹਾਂਜੀ ਸਰ, ਕੀ ਨਾਮ ਕੀ ਆਪਣਾ?
ਮੇਰਾ ਨਾਮ ਜਗਦੀਸ਼ ਰਾਏ ਬਾਂਸਲ ਔਰ ਮੈਨੂੰ ਮੱਖਣ ਲਾਲ ਠੇਕੇਦਾਰ ਕਹਿੰਦੇ ਆ।
ਕਾਂਗਰਸ ਵੱਲੋਂ ਉਮੀਦਵਾਰ ਉਤਾਰਿਆ ਗਿਆ ਹੈ, ਕਿਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾ ਰਿਹਾ, ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ ਲੋਕਾਂ
ਜਿੱਥੇ ਤੱਕ ਹੁੰਗਾਰੇ ਦੀ ਗੱਲ ਹੈ, ਮੈਂ ਡੋਰ ਟੂ ਡੋਰ ਤਕਰੀਬਨ ਸਾਰਾ ਵਾਰਡ ਡੇਢ ਵਾਰ ਕਰ ਚੁੱਕਿਆ, ਬਾਕੀ ਚੱਲੀ ਜਾਂਦਾ ਸਾਡਾ ਸਰ। ਇਹ ਲੇਡੀਜ਼ ਵਾਲੇ ਵੀ ਕਰੀ ਜਾਂਦੇ ਆ। ਮੈਨੂੰ ਤਾਂ ਕਿਤੋਂ ਕੋਈ ਕਮੀ ਲੱਗੀ ਨਹੀਂ। ਪਿਛਲੇ ਤੀਹ ਪੈਂਤੀ ਸਾਲ ਤੋਂ ਸਾਡੀ ਇਹ ਕਾਂਗਰਸ ਦੀ ਸੀਟ ਹੀ ਰਹੀ ਹੈ ਤੇ ਸਾਨੂੰ ਵੀ ਇਹੀ ਉਮੀਦ ਹੈ ਵੀ ਅਸੀਂ ਵੀ ਆਪਦੀ ਪੂਰੀ, ਜਿਵੇਂ ਅਸੀਂ ਜ਼ੋਰ ਜ਼ੋਰ ਲਾ ਰਹੇ ਹਾਂ, ਆਪਦੀ ਡੋਰ ਟੂ ਡੋਰ ਕਰ ਰਹੇ ਹਾਂ, ਲੋਕਾਂ ਨੂੰ ਮਿਲ ਰਹੇ ਹਾਂ, ਉਹਦੇ ਹਿਸਾਬ ਨਾਲ ਉਮੀਦ ਤਾਂ ਹਰ ਕੋਈ ਬੰਦੇ ਨੂੰ ਹੁੰਦਾ ਹੀ ਹੈ ਵੀ ਅਸੀਂ ਜਿੱਤਾਂਗੇ।
ਨੂੰ? ਮੌਜੂਦਾ ਐਮਸੀ ਕਾਂਗਰਸ ਦੇ ਸੀ, ਉਹ ਐਮਐਲਏ ਬਣ ਚੁੱਕਿਆ, ਆਮ ਆਦਮੀ ਪਾਰਟੀ ਦੇ ਜਾਂਦੇ। ਕਿੰਨੇ ਕੰਮ ਹੋਏ ਨੇ ਉਸ ਤੋਂ ਬਾਅਦ ਹੈਗੇ ਆ, ਹੁਣ ਕਿਹੜੇ ਕੰਮ ਅਧੂਰੇ ਨੇ ਜਿਹੜੇ ਤੁਹਾਡੇ ਪਹਿਲ ਚ ਨੇ?
ਅਸੀਂ ਜਦੋਂ ਗਏ ਆ, ਲੋਕਾਂ ਦੇ ਨੀਲੇ ਕਾਰਡ ਹੀ ਨਹੀਂ ਬਣੇ ਇੱਥੇ ਤਿੰਨ ਸਾਲ ਉਹਦੇ ਬੁਰੇ ਲੋਕ ਤਰਾਹੀ ਤਰਾਹੀ ਕਰੀ ਜਾਂਦੇ ਆ। ਸੀਵਰ ਦਾ ਕੰਮ ਹੈ ਨਹੀਂ ਇੱਥੇ, ਪਾਣੀ ਦੇ ਪਾਈਪਾਂ ਨਹੀਂ ਪਈਆਂ। ਮੇਨ ਗੱਲ ਜਿਹੜੀ ਕਿ ਮੇਨ ਗੱਲ, ਰਾਸ਼ਨ ਕਾਰਡ, ਰਾਸ਼ਨ ਕਾਰਡ ਤੋਂ ਬੰਦੇ ਨੂੰ ਕਣਕ ਮਿਲਣੀ ਹੈ, ਹੋਰ ਮਿਲਣੀ, ਉਹੀ ਨਹੀਂ ਮਿਲਦੀ। ਲੋਕ ਕਹਿੰਦੇ ਅਸੀਂ ਦੇਖੇ ਨਹੀਂ ਐਮਸੀ ਕਦੇ। ਐਮਸੀ ਤੋਂ ਐਮਐਲਏ ਵੀ ਬਣ ਗਿਆ ਅਗਲਾ, ਕੋਈ ਬੰਦਾ ਨਹੀਂ ਕਹਿੰਦਾ ਵੀ ਅਸੀਂ ਦੇਖਿਆ ਬੰਦਾ। ਮੈਨੂੰ ਦੇਖ ਕੇ ਕਹਿੰਦੇ, ਤੁਸੀਂ ਕੌਣ ਹੋ? ਮੈਂ ਕਿਹਾ, ਭਾਈ ਮੈਂ ਖੜਾ ਹੋਇਆ ਦੁਬਾਰਾ ਇੱਥੋਂ ਐਮਸੀ ਦਾ ਵੋਟ, ਇਹ ਐਮਐਲਏ ਬਣ ਗਏ ਸੀ ਤੇ ਜਿਹੜੇ ਕਿ ਚਾਰ ਪੰਜ ਮਹੀਨਿਆਂ ਬਾਅਦ ਬਣਨੀਆਂ ਹੋਣੀਆਂ ਸੀ ਵੋਟਾਂ, ਇਹਨੂੰ ਤਿੰਨ ਸਾਲ ਹੀ ਇਹਨਾਂ ਨੇ ਰੋਕੀ ਰੱਖੀ ਹੈ। ਮੈਨੂੰ ਇੱਕ ਵਾਰੀ ਮੌਕਾ ਦਿਓ ਤੇ ਫਿਰ ਮੈਂ ਤੁਹਾਡੇ ਕੋਈ ਨੀਲਾ ਕਾਰਡ ਨਹੀਂ ਰਹਿੰਦਾ, ਕੋਈ ਤੁਹਾਡਾ ਸੀਵਰ ਦਾ ਕੰਮ ਨਹੀਂ ਰਹਿੰਦਾ, ਕੋਈ ਤੁਹਾਡਾ ਲਾਈਟਾਂ ਦਾ ਕੰਮ ਨਹੀਂ ਰਹਿੰਦਾ, ਕੋਈ ਕੰਮ ਨਹੀਂ ਰਹਿੰਦਾ। ਮੈਂ ਸਭ ਨੂੰ ਇਹੀ ਆਪਦੇ ਵੋਟਰਾਂ ਨੂੰ ਆਸ਼ਵਾਸਨ ਦਿੱਤਾ ਹੈ।
ਵਿਰੋਧੀ ਕਹਿੰਦੇ ਵੀ ਕਾਂਗਰਸ ਦੇ ਉਮੀਦਵਾਰ ਦਾ ਆਪਦੇ ਖੁਦ ਦਾ ਵਾਰਡ ਨੇ, ਅੜਤਾਲੀ ਨੰਬਰ ਤੋਂ ਬਾਹਰੋਂ ਆਏ ਨੇ, ਲੋਕਾਂ ਦੇ ਕਿਸ ਤਰ੍ਹਾਂ?
ਮੈਂ ਬਾਹਰੋਂ ਆਇਆ?
ਹਾਂਜੀ।
ਉਹ ਕਿਵੇਂ? ਮੈਂ ਮੇਰਾ ਵਾਰਡ ਆਪਦਾ ਖੁਦ ਹੈ, ਮੈਂ ਦਸ ਸਾਲ ਤੋਂ ਇੱਥੇ ਰਹਿ ਰਿਹਾ।
ਤੁਹਾਡਾ ਵਾਰਡ ਹੈਗਾ ਅੜਤਾਲੀ ਨੰਬਰ ਕਦੇ?
ਕੋਠੀ ਹੈ।
ਆਹ ਕੋਠੀ ਸਾਹਮਣੇ ਮੇਰੀ ਹੈ, ਮੇਰੇ ਨਾਮ ਤੇ ਦੇਖ ਲਓ। ਬਾਕੀ ਰਹੀ ਹੁਣ ਗੱਲ ਇਸ ਗੱਲ ਦੀ, ਸਾ- ਸਾਡੀ ਸਰਕਾਰ ਸੀ, ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਡੇ ਸਾਡੇ ਖਜ਼ਾਨਾ ਮੰਤਰੀ ਸੀ ਇੱਥੇ। ਜਿਹੜੇ ਕੰਮ ਮੈਂ ਕਰਾਏ ਐ ਦਸ ਸਾਲ ਦੇ ਵਿੱਚ ਸਰਕਾਰ 'ਚ, ਆ ਜਿੰਨਾ ਡਿਵਾਈਡਰ ਜਿੱਥੇ ਖੜੇ ਆਪਾਂ ਪਿੱਛੇ ਮੂਹਰੇ ਦੇਖ ਲਓ ਰੋਡ ਤੇ, ਇਹ ਸਾਰਾ ਮੈਂ ਬਣਾਇਆ। ਇਸ ਕਲੋਨੀ ਦੇ ਗੇਟ ਸਾਰੇ ਮੈਂ ਲਵਾਏ ਆਪ ਖੁਦ, ਕਾਉ ਕੈਚਰ ਇਹ ਸਾਰੇ ਮੈਂ ਕਰਾਏ ਆ, ਜਿੰਨੀਆਂ ਟਾਈਲਾਂ ਲੱਗੀਆਂ ਇੰਟਰਲੋਕਿੰਗ ਟਾਈਲਾਂ ਮੈਂ ਲਵਾਈਆਂ, ਆਪ ਖੁਦ ਲਵਾਈਆਂ। ਪਾਰਕਾਂ ਦੇ ਵਿੱਚ ਜਿੰਨੇ ਕੰਮ ਹੋਏ ਮੈਂ ਕਰਵਾਏ ਆ।
ਕਿਸੇ ਬੰਦੇ ਨੂੰ ਪੁੱਛ ਲਓ, ਇਹ ਤਾਂ ਨਵੇਂ ਠੀਕ ਹੈ ਕਲੋਨੀ ਵਾਲੇ ਬੰਦੇ ਆਏ ਆ ਮਗਰੋਂ, ਆ- ਨਹੀਂ ਪਤਾ ਹੁੰਦਾ ਕਿਸੇ ਨੂੰ, ਇਹ ਤਾਂ ਕੋਈ ਗੱਲ ਹੀ ਨਹੀਂ।
ਹੋਰ ਉਮੀਦਵਾਰ ਕਿਸ ਤਰ੍ਹਾਂ ਦਾ ਆਮ ਆਦਮੀ ਪਾਰਟੀ ਨੂੰ ਵੀ ਐਸਾ ਅਕਾਲੀ ਦਲ ਹੈ, ਬੀਜੇਪੀ ਹੈਗੀ?
ਦੇਖੋ, ਇਸ ਗੱਲ ਬਾਰੇ ਤਾਂ ਆਪਾਂ ਕੀ ਕਹਿ ਸਕਦੇ ਹਾਂ, ਅਗਲੇ ਨੂੰ ਕੀ ਆਪਾਂ ਨੂੰ ਲੱਗਦਾ ਨਹੀਂ ਕਿ ਹੈ ਉਹਨਾਂ ਨੂੰ ਉਮੀਦ, ਪਰ ਮੈਨੂੰ ਤਾਂ ਕੋਈ ਇਹੋ ਜਿਹੀ ਗੱਲ ਲੱਗੀ।
ਲੱਗਦਾ ਸਿੱਖ ਸੌਖੇ ਹੋ ਕੇ ਜਿੱਤ ਪ੍ਰਾਪਤ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ?
ਜਿਵੇਂ ਦੋ ਫਾੜ ਹੋਈ ਵੀ ਹੈ, ਕੀ ਹੁੰਦਾ ਹੈ, ਕੀ ਪਤਾ ਲੱਗਦਾ, ਆਪਸ 'ਚ ਹੀ ਪਾੜੇ ਪਏ ਐ। ਸਭ ਨੂੰ ਬੱਚੇ ਬੱਚੇ ਨੂੰ ਪਤਾ ਹੈ, ਅੱਜ ਦੇ ਅਖਬਾਰਾਂ 'ਚ ਦੇਖ ਲਓ, ਭਾਸਕਰ ਦੇਖ ਲਓ, ਜ- ਜਾਗਰਣ 'ਚ ਦੇਖ ਲਓ ਵੀ ਕੀ ਹੈ, ਕੀ ਲਿਖਿਆ ਇੱਥੇ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸੰਜੇ ਜਿੰਦਲ ਬੋਵੀ, ਜੋ ਕਿ ਮੇਰੇ ਦੋਸਤ ਹੈ ਮੱਖਣ ਲਾਲ ਜੀ ਠੇਕੇਦਾਰ। ਮੈਂ ਕਾਂਗਰਸ ਦਾ ਇੱਕ ਵਰਕਰ ਵੀ ਹਾਂ। ਇਹ ਜਿਹੜਾ ਇਲੈਕਸ਼ਨ ਹੈ, ਅਮੀਰੀ ਤੇ ਗਰੀਬੀ ਦਾ ਇਲੈਕਸ਼ਨ ਹੈ। ਇੱਕ ਪਾਸੇ ਅਮੀਰ ਲੋਕ ਖੜੇ ਹੈ, ਇੱਕ ਪਾਸੇ ਕਾਂਗਰਸ ਪਾਰਟੀ ਨੇ ਇੱਕ ਗਰੀਬ ਬੰਦੇ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਮੈਂ ਅਮੀਰ ਤੇ ਗਰੀਬ ਤਾਂ ਕਹਿ ਰਿਹਾ ਹਾਂ, ਅਮਰਜੀਤ ਮਹਿਤਾ ਜੀ ਜੋ ਕਿ ਐਮਪੀ ਦਾ ਇਲੈਕਸ਼ਨ ਲੜਨ ਦੀ ਤਿਆਰੀ ਤੇ ਸੀ ਤੇ ਟਿਕਟ ਦੇ ਵੀ ਦਾਅਵੇਦਾਰ ਸੀ, ਜਗਰੂਪ ਸਿੰਘ ਗਿੱਲ ਜੀ ਐਮਐਲਏ ਮੌਜੂਦਾ ਵਾਰਡ ਨੰਬਰ ਅਠਤਾਲੀ ਤੋਂ ਹੈ, ਜੋ ਕਿ ਛੇ ਵਾਰ ਉਹ ਇੱਥੋਂ ਐਮਸੀ ਦੇ ਇਲੈਕਸ਼ਨ ਜਿੱਤੇ ਆ। ਤੇ ਅੱਜ ਵੱਡੇ ਲੋਕ ਕਹਿੰਦੇ ਆ ਵੀ ਗਿੱਲ ਸਾਹਿਬ ਨੇ ਇੱਥੇ ਕੀਤਾ ਕੀ ਹੈ। ਬੜੀਆਂ ਵੱਡੀਆਂ ਸੁਰਖੀਆਂ ਬਣੀਆਂ ਵੀ ਅੱਜ ਅਖਬਾਰਾਂ ਦੀਆਂ ਵੀ ਜੇਕਰ ਗਿੱਲ ਸਾਹਿਬ ਨੇ ਇੱਥੇ ਨਹੀਂ ਕੁਝ ਕੀਤਾ ਤੇ ਸਾਡੇ ਮੱਖਣ ਲਾਲ ਠੇਕੇਦਾਰ ਜੀ ਨੇ ਦਸ ਸਾਲ ਪਹਿਲਾਂ ਜਦੋਂ ਖਜ਼ਾਨਾ ਮੰਤਰੀ ਸੀ ਇੱਥੇ ਮਨਪ੍ਰੀਤ ਜੀ, ਉਦੋਂ ਇਹਨਾਂ ਨੇ ਕੰਮ ਕਰਾਏ ਜ਼ੋਰ ਸ਼ੋਰ ਨਾਲ, ਉਹ ਤਾਂ ਉਹਨਾਂ ਦੇ ਕੀ ਯਾਦ ਹੋਣੇ ਆ। ਇਸ ਕਰਕੇ ਵਾਰਡ ਨੰਬਰ ਅਠਤਾਲੀ ਨੂੰ ਇਹੀ ਇੱਕ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਤੁਸੀਂ ਮੱਖਣ ਲਾਲ ਠੇਕੇਦਾਰ ਨੂੰ, ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਸੇਵਾ ਕਰਨ ਦਾ ਮੌਕਾ ਦਿਓ। ਆ ਤੁਸੀਂ ਹੋਰ ਇੱਕ ਚੀਜ਼ ਤੁਹਾਨੂੰ ਮੈਂ ਦਿਖਾ ਦਿਆਂ, ਦਿਖਾਉਣ ਵਾਲੀ ਹੈ। ਇੱਥੋਂ ਤੱਕ ਸਾਡੀ ਰਾਜਨੀਤੀ ਇਹਨਾਂ ਲੋਕਾਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੇ ਗੇਰਤੀ। ਇਹ ਇੱਕ ਪੋਸਟਰਾਂ ਤੇ ਲਿਖ ਕੇ ਲਾ ਰਹੇ ਆ ਵੀ ਇਹ ਥੋੜਾ ਜਿਹਾ ਸਲੰਪ ਏਰੀਆ ਹੈ। ਅਸੀਂ ਤਾਂ ਇਸ ਏਰੀਏ ਨੂੰ ਬੜਾ ਅਮੀਰ ਮੰਨਦੇ ਆ, ਪਰ ਇਹ ਲੋਕ ਗਰੀਬ ਕਹਿੰਦੇ ਆ। ਪੋਸਟਰ ਲਿਖ ਕੇ ਲਾਇਆ ਵੀ ਚਾਹ ਦਾ ਤੇ ਪਕੌੜਿਆਂ ਦਾ ਲੰਗਰ ਲਾਇਆ ਜਾਊਗਾ। ਇਹ ਚਾਹ ਤੇ ਪਕੌੜਿਆਂ ਦੇ ਨਾਲ ਇਹਨਾਂ ਲੋਕਾਂ ਨੂੰ ਖਰੀਦਣਾ ਚਾਹੁੰਦੇ ਆ। ਇਸ ਕਰਕੇ ਮੈਂ ਵਾਰਡ ਨੰਬਰ ਅਠਤਾਲੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਉਹ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣ, ਮੱਖਣ ਲਾਲ ਠੇਕੇਦਾਰ ਨੂੰ ਵੋਟਾਂ ਪਾਉਣ, ਉਹਨਾਂ ਦੇ ਹਰ ਰੁਕੇ ਹੋਏ ਕੰਮ ਅਸੀਂ ਕਰਵਾ ਸਕੀਏ। ਜੇ ਤੁਸੀਂ ਸਾਨੂੰ ਪਾਵਰ ਦਿੰਦੇ ਹੋ ਵੀ ਇਹ ਵਾਰਡ ਨੰਬਰ ਅਠਤਾਲੀ ਸੋਹਣਾ ਤੇ ਸੁੰਦਰ ਬਣੇ, ਸੜਕਾਂ ਦੀ ਕੋਈ ਪ੍ਰੋਬਲਮ ਨਾ ਆਵੇ, ਪਾਣੀ ਦੀ ਕੋਈ ਪ੍ਰੋਬਲਮ ਨਾ ਆਵੇ, ਤਾਂ ਮੱਖਣ ਲਾਲ ਠੇਕੇਦਾਰ ਨੂੰ ਵੋਟ ਪਾ ਕੇ ਉਹਦੇ ਹੱਥ ਮਜ਼ਬੂਤ ਕਰੋ। ਕਾਂਗਰਸ ਪਾਰਟੀ ਜਿੰਦਾਬਾਦ।